ਸਮੇਂ ਜਦੋਂ ਹੜ੍ਹ ਆਏ ਉਹਨਾਂ ਇਲਾਕੇ ਦੇ ਵਿੱਚ, ਉਦੋਂ ਭਾਵੇਂ ਜਿੱਥੇ ਡੀਜ਼ਲ ਦੀ ਲੋੜ ਸੀ, ਹਜ਼ਾਰਾਂ ਲੀਟਰ ਡੀਜ਼ਲ ਦਿੱਤਾ। ਹੈੱਡ ਆਫਿਸ ਤੇ ਭੇਜਣ ਵਾਸਤੇ ਅੱਜ ਸਾਨੂੰ ਹੁਕਮ ਹੋਇਆ ਸੀ। ਅੱਜ ਅਸੀਂ ਮਾਨਸਾ ਵੱਲੋਂ ਇਹ ਬੀਜ ਭੇਜ ਰਹੇ ਹਾਂ। 1 ਲੱਖ ਏਕੜ ਨੂੰ ਬੀਜ ਦੇਣ ਵਾਸਤੇ ਵਾਅਦਾ ਕੀਤਾ ਸੀ।
ਮਾਝੇ ਏਰੀਏ ਦੇ ਵਿੱਚ ਹੜ੍ਹ ਆਏ ਸੀ, ਜਿਹਦੇ ਨਾਲ ਬਹੁਤ ਵੱਡਾ ਜਾਨੀ ਮਾਲੀ, ਫਸਲਾਂ ਦਾ, ਪਸ਼ੂ ਧਨ ਦਾ ਨੁਕਸਾਨ ਹੋਇਆ ਸੀਗਾ। ਸ਼੍ਰੋਮਣੀ ਅਕਾਲੀ ਦਲ ਵੱਲੋਂ ਉਹਦੇ ਵਿੱਚ ਆਪਾਂ ਪਹਿਲੇ ਦਿਨ ਤੋਂ ਹੀ ਦੇਖ ਰਹੇ ਹਾਂ ਕਿ ਡੇ 1 ਤੋਂ ਫਰੰਟ ਲਾਈਨ ਤੇ ਆ ਕੇ ਗਰਾਊਂਡ ਲੈਵਲ ਤੇ ਕੰਮ ਕੀਤਾ ਜਾ ਰਿਹਾ ਹੈ।
ਜਿੱਥੇ ਰੇਤਾ ਆਇਆ ਹੋਇਆ ਸੀ, ਉੱਥੇ ਟਰੈਕਟਰ ਭੇਜੇ, ਹੋਕਿੰਗ ਮਸ਼ੀਨਾਂ ਭੇਜੀਆਂ ਔਰ ਜੋ ਵੀ ਮੈਡੀਸਨ ਚਾਹੀਦਾ ਸੀ, ਸਾਰੇ ਇਲਾਕੇ ਨੂੰ ਦਿੱਤਾ।
ਰਹੇ, ਚਾਹੇ ਇਸ ਸਮੇਂ ਉਹ ਪਾਵਰ 'ਚ ਵੀ ਨਹੀਂ, ਪਰੰਤੂ ਤਾਂ ਵੀ ਲੋੜਵੰਦਾਂ ਦੀ ਬਾਂਹ ਫੜਨਾ ਉਹਨਾਂ ਦਾ ਮੇਨ ਮਕਸਦ ਰਿਹਾ।
300 ਕੁਇੰਟਲ ਬੀਜ ਮਾਨਸਾ ਹਲਕੇ ਦੇ ਵਿੱਚ ਆਪਾਂ ਭੇਜ ਰਹੇ ਹਾਂ।
ਸਾਡੇ ਪ੍ਰਧਾਨ ਸਾਹਿਬ ਨੇ, ਸੁਖਬੀਰ ਸਿੰਘ ਜੀਆਂ ਨੇ ਜੋ ਲੋਕਾਂ ਨਾਲ ਵਾਅਦੇ ਕੀਤੇ ਸੀ, ਭਾਵੇਂ ਕਣਕ ਦਾ ਬੀਜ ਹੋਵੇ, ਭਾਵੇਂ ਡੀਜ਼ਲ ਦੀ ਗੱਲ ਹੋਵੇ, ਭਾਵੇਂ ਵਾਹਣ ਪੱਧਰ ਕਰਨ ਦੀ ਗੱਲ ਹੋਵੇ।
ਜਿੱਥੇ ਪ੍ਰਧਾਨ ਜੀ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਉਸ ਸਮੇਂ ਜਦੋਂ ਹੜ੍ਹ ਆਏ ਉਹਨਾਂ ਇਲਾਕੇ ਦੇ ਵਿੱਚ, ਉਦੋਂ ਭਾਵੇਂ ਜਿੱਥੇ ਡੀਜ਼ਲ ਦੀ ਲੋੜ ਸੀ, ਹਜ਼ਾਰਾਂ ਲੀਟਰ ਡੀਜ਼ਲ ਦਿੱਤਾ। ਜਿੱਥੇ ਰੇਤਾ ਆਇਆ ਹੋਇਆ ਸੀ, ਉੱਥੇ ਟਰੈਕਟਰ ਭੇਜੇ, ਹੋਕਿੰਗ ਮਸ਼ੀਨਾਂ ਭੇਜੀਆਂ ਔਰ ਜੋ ਵੀ ਮੈਡੀਸਨ ਚਾਹੀਦਾ ਸੀ, ਸਾਰੇ ਇਲਾਕੇ ਨੂੰ ਦਿੱਤਾ। ਉਹਦੇ ਤਹਿਤ ਪ੍ਰਧਾਨ ਜੀਆਂ ਨੇ 1 ਲੱਖ ਏਕੜ ਨੂੰ ਬੀਜ ਦੇਣ ਵਾਸਤੇ ਵਾਅਦਾ ਕੀਤਾ ਸੀ। ਉਸ ਇਲਾਕੇ ਵਾਸਤੇ ਜਿੱਥੇ ਲੋੜ ਹੈ, ਉਸ ਲੋੜ ਦੇ ਮੁਤਾਬਕ ਅੱਜ 300 ਕੁਆਂਟਲ ਬੀਜ ਹਲਕਾ ਮਾਨਸਾ ਦੀ ਸੰਗਤ ਵੱਲੋਂ, ਹਲਕਾ ਮਾਨਸਾ ਦੇ ਸਾਡੇ ਅਹੁਦੇਦਾਰ ਸਾਹਿਬਾਨ, ਸਾਡੇ ਵਰਕਰ ਸਾਹਿਬਾਨ, ਸਾਰੇ ਪਿੰਡਾਂ ਦੀ ਸੰਗਤ ਵੱਲੋਂ ਅੱਜ ਉਹ 300 ਕੁਆਂਟਲ ਬੀਜ ਮਾਨਸਾ ਹਲਕੇ ਦੇ ਵਿੱਚ ਆਪਾਂ ਭੇਜ ਰਹੇ ਹਾਂ, ਕਿਉਂਕਿ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਜੋ ਕਿਹਾ ਉਹ ਕੀਤਾ।
ਜਿਹੜੀ ਗੱਲ ਪ੍ਰਧਾਨ ਜੀ ਕਰਦੇ ਆ ਉਹਨੂੰ ਪੂਰੀ ਕਰਦੇ ਆ। ਉਹਦੇ ਤਹਿਤ ਅੱਜ ਮਾਨਸਾ ਹਲਕੇ ਦੇ ਵਿੱਚੋਂ 300 ਕੁਇੰਟਲ ਬੀਜ ਉਹਨਾਂ ਲੋੜਵੰਦਾਂ ਵਾਸਤੇ ਰਾਹਤ ਦੇਣ ਵਾਸਤੇ, ਤਾਂ ਕਿ ਉਸ ਇਲਾਕੇ ਨੂੰ ਬੀਜ ਪਹੁੰਚ ਸਕੇ ਉਹਨਾਂ ਪਿੰਡਾਂ ਦੇ ਵਿੱਚ। ਜੇ ਕਿਸੇ ਚੀਜ਼ ਦੀ ਹੋਰ ਵੀ ਲੋੜ ਹੋਊਗੀ, ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਨਿਰਦੇਸ਼ ਕੀਤੇ ਆ, ਜਿਹੜੀ ਚੀਜ਼ ਦੀ ਲੋੜ ਹੋਊ ਪਹਿਲ ਦੇ ਆਧਾਰ ਤੇ ਭੇਜਾਂਗੇ। ਅੱਜ ਸਾਰੀ ਸੰਗਤ ਵੱਲੋਂ ਸਰਕਲ ਪ੍ਰਧਾਨ ਸਾਹਿਬਾਨ, ਸਾਰੇ ਅਹੁਦੇਦਾਰ ਸਾਹਿਬਾਨ, ਮਾਖਾ ਸਾਹਿਬ, ਸਾਰੇ ਸਰਕਲ ਪ੍ਰਧਾਨ, ਸਾਰੇ ਜ਼ਿੰਮੇਵਾਰ ਸੱਜਣਾ ਵੱਲੋਂ ਅੱਜ 300 ਕੁਆਂਟਲ ਬੀਜ ਪਾਰਟੀ ਦੇ ਉਸ ਹੈੱਡ ਆਫਿਸ ਤੇ ਭੇਜਣ ਵਾਸਤੇ ਅੱਜ ਸਾਨੂੰ ਹੁਕਮ ਹੋਇਆ ਸੀ। ਅੱਜ ਅਸੀਂ ਮਾਨਸਾ ਵੱਲੋਂ ਇਹ ਬੀਜ ਭੇਜ ਰਹੇ ਹਾਂ ਤਾਂ ਕਿ ਉਹ ਲੋੜਵੰਦ ਲੋਕਾਂ ਨੂੰ ਇਹ ਬੀਜ ਪਹੁੰਚ ਸਕੇ। ਹੋਰ ਵੀ ਕਿਸੇ ਚੀਜ਼ ਦੀ ਸਾਨੂੰ ਜੇ ਉਸ ਇਲਾਕੇ ਨੂੰ ਲੋੜ ਹੋਊਗੀ ਤਾਂ ਪ੍ਰਧਾਨ ਜੀ ਨੇ ਦੱਸਿਆ ਵੀ ਜੋ ਜਿਹੜੀ ਚੀਜ਼ ਦੀ ਲੋੜ ਆ ਪਹਿਲ ਦੇ ਆਧਾਰ ਤੇ ਭੇਜਾਂਗੇ। ਇਹਨਾਂ ਗੱਲਾਂ ਨਾਲ ਮੈਂ ਆਪਣਾ ਸ਼ਬਦ ਸਮਾਪਤੀ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਜਿੱਥੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਪਾਰਟੀ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦਾ ਪਹਿਲੇ ਦਿਨੋਂ ਹੀ ਸੋਚ ਰਹੀ ਆ ਵੀ ਗਰੀਬਾਂ ਤੇ ਲੋੜਵੰਦਾਂ ਦੀ ਸੇਵਾ, ਚਾਹੇ ਉਹ ਸਰਕਾਰ 'ਚ ਪਾਵਰ 'ਚ ਰਹੇ, ਚਾਹੇ ਇਸ ਸਮੇਂ ਉਹ ਪਾਵਰ 'ਚ ਵੀ ਨਹੀਂ, ਪਰੰਤੂ ਤਾਂ ਵੀ ਲੋੜਵੰਦਾਂ ਦੀ ਬਾਂਹ ਫੜਨਾ ਉਹਨਾਂ ਦਾ ਮੇਨ ਮਕਸਦ ਰਿਹਾ। ਇਸ ਤਹਿਤ ਉਹਨਾਂ ਵੱਲੋਂ ਜੋ ਵੀ ਕਾਰਜ ਆਰੰਭ ਕੀਤੇ ਸੀ, ਉਸ ਤਹਿਤ ਅਸੀਂ ਅੱਜ ਹਲਕਾ ਮਾਨਸਾ ਵੱਲੋਂ 300 ਕੁਆਂਟਲ ਬੀਜ ਸ੍ਰੀ ਪ੍ਰੇਮ ਕੁਮਾਰ ਜੀ ਅਰੋੜਾ ਦੀ ਅਗਵਾਈ ਵਿੱਚ ਸਮੁੱਚੀ ਸੰਗਤ ਦੇ ਸਹਿਯੋਗ ਨਾਲ, ਹਲਕਾ ਨਿਵਾਸੀਆਂ ਦੇ ਸਹਿਯੋਗ ਨਾਲ ਪਾਰਟੀ ਦਫ਼ਤਰ ਵਿੱਚ ਭੇਜ ਰਹੇ ਹਾਂ। ਇਸ ਲਈ ਸਮੁੱਚੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀਆਂ ਦਾ ਸੁਨੇਹਾ, ਜੋ ਕਿ ਮੈਂ ਗੱਲ ਕਰਾਂ ਅਕਾਲੀ ਦਲ ਦੀ, ਅਕਾਲੀ ਦਲ ਦੀ ਜਿਹੜੀ ਪਾਰਟੀ ਹੈ ਜਦੋਂ ਤੋਂ ਹੋਂਦ ਵਿੱਚ ਆਈ ਹੈ, ਹਮੇਸ਼ਾ ਗਰੀਬਾਂ, ਮਜ਼ਲੂਮਾਂ ਅਤੇ ਔਖੇ ਸਮੇਂ ਵਿੱਚ ਪਬਲਿਕ ਦਾ, ਲੋਕਾਂ ਦਾ ਸਾਥ ਦਿੱਤਾ ਹੈ। ਉਸ ਗੱਲ ਨੂੰ ਮੁੱਖ ਰੱਖਦੇ ਹੋਏ ਸਾਡੇ ਪ੍ਰਧਾਨ ਸਾਹਿਬ ਨੇ, ਸੁਖਬੀਰ ਸਿੰਘ ਜੀਆਂ ਨੇ ਜੋ ਲੋਕਾਂ ਨਾਲ ਵਾਅਦੇ ਕੀਤੇ ਸੀ ਕਿ ਭਾਵੇਂ ਕਣਕ ਦਾ ਬੀਜ ਹੋਵੇ, ਭਾਵੇਂ ਡੀਜ਼ਲ ਦੀ ਗੱਲ ਹੋਵੇ, ਭਾਵੇਂ ਵਾਹਣ ਪੱਧਰ ਕਰਨ ਦੀ ਗੱਲ ਹੋਵੇ, ਭਾਵੇਂ ਕਿਸੇ ਕਿਸਮ ਦੀ ਜੋ ਉੱਥੇ ਮੁਸ਼ਕਲ ਹੜ੍ਹ ਪੀੜਤ ਲੋਕਾਂ ਨੂੰ ਆਈ ਹੈ, ਉਹਦੇ ਵਿੱਚ ਉਹਨਾਂ ਨੇ ਆਪਣਾ ਜਿਹੜਾ ਫਰਜ਼ ਹੈ ਤਨ ਮਨ ਧਨ ਨਾਲ ਨਿਭਾਇਆ। ਅਸੀਂ ਉਹਦੇ ਦਿਸ਼ਾ ਨਿਰਦੇਸ਼ ਤੇ ਚੱਲਦੇ ਹੋਏ ਸਾਰੇ ਵਰਕਰ ਸਾਹਿਬਾਨਾਂ ਨੇ ਰਲ ਕੇ ਪ੍ਰੇਮ ਕੁਮਾਰ ਅਰੋੜਾ ਜੀ ਦੀ ਅਗਵਾਈ ਵਿੱਚ ਹਲਕੇ ਵਿੱਚੋਂ ਜੋ ਅੱਜ 300 ਕੁਇੰਟਲ ਬੀਜ ਇਕੱਠਾ ਕਰਕੇ ਭੇਜ ਰਹੇ ਹਾਂ। ਸਮੁੱਚੇ ਟੀਮ ਦਾ ਸਦਕਾ ਸਾਡੇ ਸਾਰੇ ਸਰਕਲਾਂ ਦੇ ਪ੍ਰਧਾਨ ਖੜੇ ਨੇ ਇੱਥੇ, ਵਰਕਰ ਸਾਹਿਬਾਨ ਸਾਰਿਆਂ ਨੇ ਹਿੰਮਤ ਕਰਕੇ ਇਹ ਜੋ ਬੀਜ ਹੈ ਉਹ ਅੱਜ ਰਵਾਨਾ ਕਰ ਰਹੇ ਹਾਂ। ਇੰਨੇ ਕਹਿ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਜੋ ਆਪਣੇ ਪਿਛਲੇ ਦਿਨਾਂ ਦੇ ਵਿੱਚ ਮਾਝੇ ਹਲਕੇ ਦੇ ਵਿੱਚ, ਮਾਝੇ ਏਰੀਏ ਦੇ ਵਿੱਚ ਹੜ੍ਹ ਆਏ ਸੀ, ਜਿਹਦੇ ਨਾਲ ਬਹੁਤ ਵੱਡਾ ਜਾਨੀ ਮਾਲੀ ਫਸਲਾਂ ਦਾ, ਪਸ਼ੂ ਧਨ ਦਾ ਨੁਕਸਾਨ ਹੋਇਆ ਸੀਗਾ, ਸ਼੍ਰੋਮਣੀ ਅਕਾਲੀ ਦਲ ਵੱਲੋਂ ਉਹਦੇ ਵਿੱਚ ਆਪਾਂ ਪਹਿਲੇ ਦਿਨ ਤੋਂ ਹੀ ਦੇਖ ਰਹੇ ਹਾਂ ਕਿ ਡੇ 1 ਤੋਂ ਫਰੰਟ ਲਾਈਨ ਤੇ ਆ ਕੇ ਗਰਾਊਂਡ ਲੈਵਲ ਤੇ ਕੰਮ ਕੀਤਾ ਜਾ ਰਿਹਾ ਹੈ। ਉਸੇ ਲੜੀ ਨੂੰ ਅੱਗੇ ਤੋਰਦੇ ਹਾਂ ਜੋ ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਬਾਦਲ ਜੀਆਂ ਨੇ ਪੂਰੇ ਪੰਜਾਬ ਦੇ ਵਿੱਚੋਂ ਸ਼੍ਰੋਮਣੀ ਅਕਾਲੀ ਦਲ ਦੇ ਵਲੰਟੀਅਰਸ ਨੂੰ ਬੇਨਤੀ ਕੀਤੀ ਸੀ ਕਿ ਆਪਣੀ ਤਿਲ ਫੁੱਲ ਸਹਾਇਤਾ ਤੇ ਦਸਵਾਂ ਦਸਵੰਧ ਹੜ੍ਹ ਪੀੜਤਾਂ ਲਈ ਆਪਾਂ ਨੇ ਸਾਰਿਆਂ ਨੇ ਕੱਢਣਾ ਹੈ। ਸੋ ਅੱਜ ਹਲਕਾ ਮਾਨਸਾ ਦੇ ਵਿੱਚੋਂ ਸ਼੍ਰੀ ਪ੍ਰੇਮ ਕੁਮਾਰ ਅਰੋੜਾ ਜੀ ਦੀ ਅਗਵਾਈ ਦੇ ਵਿੱਚ ਜੋ ਕਣਕ ਭੇਜਣ ਅੱਜ ਰਵਾਨਾ ਕਰ ਰਹੇ ਹਾਂ, ਲਗਭਗ 300 ਕੁਇੰਟਲ ਤੋਂ ਉੱਪਰ ਕਣਕ ਅੱਜ ਪ੍ਰੇਮ ਜੀਆਂ ਦੀ ਅਗਵਾਈ ਦੇ ਵਿੱਚ ਭੇਜੀ ਜਾ ਰਹੀ ਹੈ, ਜੋ ਇੱਥੋਂ ਇੱਕ ਬੀਜ ਦੇ ਰੂਪ ਦੇ ਵਿੱਚ ਜਾਣੀ ਹੈ। ਇੱਥੋਂ ਕਣਕ ਦੇ ਕੇ ਪ੍ਰੇਮ ਜੀਆਂ ਨੇ ਇੱਕ ਬੀਜ ਲਿਆ ਸਰਟੀਫਾਈਡ ਕਣਕ ਦਾ, ਉਹ ਸਿੱਧਾ ਇੱਥੋਂ ਮਾਝੇ ਦੇ ਏਰੀਏ ਦੇ ਵਿੱਚ ਜੋ ਹੈਗੇ ਹੜ੍ਹ ਪੀੜਤ, ਉਹਨਾਂ ਤੱਕ ਕਣਕ ਦੀ ਬਿਜਾਈ ਦੇ ਟਾਈਮ ਨੂੰ ਮੁੱਖ ਰੱਖਦੇ ਆ ਉੱਥੇ ਭੇਜਿਆ ਜਾ ਰਿਹਾ ਹੈ ਜੀ।